ਹਾਂਜੀ ਬਾਈ ਜੀ, ਇਹ ਮੈਂ ਚੰਡੀਗੜ੍ਹ ਸਟੇਸ਼ਨ, ਰੇਲਵੇ ਸਟੇਸ਼ਨ ਤੇ ਖੜਾ ਹੋਇਆ। ਕੱਲ ਰਾਤੀ ਮੈਂ ਇੱਥੇ ਸਵਾਰੀ ਲੈ ਕੇ ਆਇਆ ਤੇ ਇੱਥੇ ਪਰਚੀ ਕੱਟਦੇ ਨੇ। ਜਦੋਂ ਮੈਂ ਪਰਚੀ ਪੁੱਛੀ, ਕਹਿੰਦੇ ਪਰਚੀ ਨਹੀਂ ਹੈਗੀ, ਤੂੰ ਜਾ। ਮੈਂ ਦੋ ਵਾਰ ਤਿੰਨ ਵਾਰ ਪੁੱਛੀ ਵੀ ਪਰਚੀ ਦੇ ਦਿਓ, ਇਹਨਾਂ ਪਰਚੀ ਨਹੀਂ ਦਿੱਤੀ। ਜਦੋਂ ਕ੍ਰੋਸ ਕਰਕੇ ਐਗਜ਼ਿਟ ਤੇ ਗਿਆ, ਉਹ ਮੇਰੇ ਤੋਂ ਪਰਚੀ ਮੰਗੀ, ਉਹਨਾਂ ਨੇ ਕਿਹਾ ਪੈਸੇ ਦੇ ਸੌ ਰੁਪਈਆ। ਤੇ ਮੈਂ ਜਦੋਂ ਕਿਹਾ ਵੀ ਪਰਚੀ ਇੰਨੀ, ਨਾਲੇ ਪਰਚੀ ਤੀਹ ਰੁਪਏ ਦੀ ਹੈ, ਮੈਂ ਤੁਹਾਨੂੰ ਸੌ ਕਿਵੇਂ ਦੇਵਾਂ? ਇੰਨੀ ਗੱਲ ਕਹਿਣ ਦੀ ਦੇਰ ਸੀ, ਇਹ ਪੰਦਰਾਂ ਵੀਹ ਜਣੇ ਮੇਰੇ ਗਲ ਪੈ ਗਏ ਤੇ ਉਸ ਤੋਂ ਬਾਅਦ ਇਹਨਾਂ ਗੱਡੀ 'ਚ ਉਤਾਰ ਕੇ ਮੈਨੂੰ ਕੁੱਟਿਆ, ਰਾੜਾਂ ਮਾਰੀਆਂ ਆ, ਬਾਂਹ ਤੇ ਬਹੁਤ ਇਹਨੇ ਸੱਟ ਮਾਰੀ। ਉਸ ਤੋਂ ਬਾਅਦ ਇਹਨਾਂ ਨੇ ਦਸਤਾਰ ਮੇਰੀ ਖਿੱਚ ਕੇ ਦਸਤਾਰ ਲਾਤੀ। ਤੋਂ ਹੁਣ ਅਸੀਂ ਇੱਥੇ ਖੜੇ ਹਾਂ ਤੇ ਸਾਡੀ ਕੋਈ ਇੱਥੇ ਕਾਰਵਾਈ, ਯਾਨੀ ਕਿ ਸਾਡੀ ਕੋਈ ਪੈਰਵਾਈ ਨਹੀਂ ਹੋਈ। ਇਹ ਥਾਣੇ ਜੀਆਰਪੀ ਦੇ ਅਸੀਂ ਥਾਣੇ ਵਿੱਚ ਖੜੇ ਹਾਂ, ਇੱਥੇ ਇਕੱਠੇ ਹੋਏ ਹਾਂ ਤੇ ਹੁਣ ਸਾਡੀ ਇੱਥੇ ਕੋਈ ਪੈਰਵਾਈ ਨਹੀਂ ਹੋ ਰਹੀ। ਤੇ ਵੱਧ ਤੋਂ ਵੱਧ ਮੇਰਾ ਵੀਰ ਇਹ ਗਰੁੱਪਾਂ 'ਚ ਸ਼ੇਅਰ ਕਰਕੇ ਤੇ ਮੈਨੂੰ ਇਨਸਾਫ ਦਿਓ ਤੇ ਵੱਧ ਤੋਂ ਵੱਧ ਇਕੱਠੇ ਹੋਵੋ।
ਅੱਜ ਇਹਨਾਂ ਨਾਲ ਹੋਇਆ, ਕੱਲ ਕਿਸੇ ਨਾਲ ਵੀ ਹੋ ਸਕਦਾ।
ਜੇ ਅੱਜ ਮੇਰੇ ਨਾਲ ਇਹ ਗੱਲ ਹੁੰਦੀ ਹੈ ਤੇ ਕੱਲ ਨੂੰ ਕਿਸੇ ਹੋਰ ਦੀ ਦਸਤਾਰ ਵੀ ਲਾਉਣਗੇ।
ਆਟੋ ਵਾਲਾ ਵੀ ਕੁੱਟਿਆ ਸੀ।
ਤੇ ਇੱਥੇ ਕਿਸੇ ਮੁੰਡੇ ਨੇ ਵੀਡੀਓ ਬਣਾਈ, ਜਿਹੜੇ ਆਟੋ ਵਾਲੇ ਨੇ, ਵੀਰ ਨੇ, ਗਰੀਬ ਨੇ ਵੀਡੀਓ ਬਣਾਈ ਮੇਰੀ ਅ, ਕੁੱਟਦੇ ਦੀ, ਤੇ ਉਹਨੂੰ ਵੀ ਇਹਨਾਂ ਨੇ ਉਲ- ਉਲਟਾ ਕੁੱਟ ਕੇ, ਇੰਨਾ ਬੰਦਿਆਂ ਨੇ, ਵੀਹਾਂ ਨੇ ਕੁੱਟਿਆ, ਉਹ ਵਿਚਾਰਾ ਭੱਜ ਗਿਆ ਹਾਰ ਕੇ ਛੱਡ ਕੇ। ਤੇ ਅੱਜ ਇਹ ਮੇਰੇ ਨਾਲ ਹੋਇਆ ਵੀਰੇ, ਕੱਲ ਨੂੰ ਕਿਸੇ ਹੋਰ ਨਾਲ ਹੋਇਆ, ਇਸ ਲਈ ਵੱਧ ਤੋਂ ਵੱਧ ਇਕੱਠੇ ਹੋ ਜਿੰਨੇ ਕੁ ਹੋ ਸਕਦੇ ਹੋ। ਗੱਲ ਤੀਹ ਜਾਂ ਸੌ ਰੁਪਏ ਦੀ ਨਹੀਂ, ਗੱਲ ਦਸਤਾਰ ਦੀ ਆ ਗਈ ਨਾ, ਧਰਮ ਨੂੰ ਟਾਰਗੇਟ ਕੀਤਾ। ਤੇ ਮੇਰਾ ਵੀ ਇਹ ਸਾਰਿਆਂ ਨੂੰ ਬੇਨਤੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਇਕੱਠੇ ਹੋ।